ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਨੂੰ ਦੁਹਰਾਈਏ, ਮੁਖ ਨੂੰ ਕਰੀਏ ਪਵਿੱਤਰ, ਗੱਜ ਕੇ ਕਹੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੇ ਜਥੇ ਵੱਲੋਂ ਜੋ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ, ਭਗਤ ਪੂਰਨ ਸਿੰਘ ਦੇ ਦਾਸ ਦੇ ਜਥੇ ਵੱਲੋਂ ਜੋ ਇੱਕ ਸੌ ਇੱਕੀਵਾਂ ਜੋ ਉਹਨਾਂ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਦਾਸ ਦੇ ਜਥੇ ਵੱਲੋਂ ਸਾਧ ਸੰਗਤ ਜੀ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਜ਼ਿਲ੍ਹਾ ਲੁਧਿਆਣਾ, ਪਿੰਡ ਰਾਜੇਵਾਲ, ਸਰਦਾਰ ਸ਼ਿੱਬੂ ਸਿੰਘ ਦੇ ਭਾਈ ਸ਼ਿੱਬੂ ਰਾਮ ਦੇ ਘਰ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਜਨਮ ਹੋਇਆ ਹੈ ਉੱਨੀ ਸੌ ਚਾਰ ਈਸਵੀ ਨੂੰ ਇਹਨਾਂ ਦਾ ਜਨਮ ਰਾਜੇਵਾਲੀ ਦੀ ਧਰਤੀ ਤੇ ਹੁੰਦਾ ਹੈ। ਕਿ ਜਿਸ ਸਮੇਂ ਭਗਤ ਜੀ ਜਦੋਂ ਜਵਾਨ ਹੋਏ ਥੋੜੇ ਜੇ, ਤੇ ਮਾਤਾ ਜੀ ਇਹਨਾਂ ਦੀ ਇਹਨਾਂ ਨੂੰ ਮੰਦਿਰ ਵਿੱਚ ਖੜ ਕੇ ਇਹਨਾਂ ਦੇ ਹੱਥੋਂ ਹੀ ਦਾਨ ਕਰਾਇਆ ਕਰਦੀ ਸੀ ਤੇ ਕਹਿੰਦੀ ਹੁੰਦੀ ਸੀ, ਇਹਨਾਂ ਦਾ ਨਾਮ ਹੈ ਰਾਮ ਕੀ ਦਾਸ। ਕਹਿੰਦੀ ਹੁੰਦੀ ਸੀ, ਰਾਮ ਕੀ ਦਾਸ, ਤੂੰ ਏਡਾ ਵੱਡਾ ਸੰਤ ਬਣ ਜਾਏ, ਤੂੰ ਪੂਰਨ ਬ੍ਰਹਮ ਗਿਆਨੀ ਬਣ ਜਾਏ, ਮੇਰਾ ਵੀ ਗਰੀਬਣੀ ਦਾ ਨਾਂ ਔਰ ਜੁਗਾਂ ਤੀਕ ਚਮਕਦਾ ਰਹੇ। ਤੇ ਜਿਸ ਸਮੇਂ ਭਗਤ ਜੀ ਭਗਤੀ ਦੇ ਵਿੱਚ ਲੀਨ ਰਿਹਾ ਕਰਦੇ ਸਨ, ਇੱਕ ਰਸਤੇ ਵਿੱਚ ਖੂਹੀ ਸੀ ਤੇ ਜਿੱਥੇ ਭਗਤ ਜੀ ਤੇ ਭਗਤ ਦੀ ਮਾਤਾ ਜੀ ਲੋਕਾਂ ਨੂੰ ਠੰਡਾ, ਸੰਗਤਾਂ ਨੂੰ ਖੂਹੀ ਚੋਂ ਕੱਢ ਕੇ ਜਲ ਛਕਾਇਆ ਕਰਦੇ ਸਨ। ਭਗਤ ਜੀ ਲਿਖਦੇ ਨੇ, ਇੱਕ ਸਾਡੇ ਲਾਗੇ ਰਾਜੇ ਵਾਲੇ ਦੇ ਇੱਕ ਮੰਦਿਰ ਸੀ ਜਿਹਦੇ ਵਿੱਚ ਰਮਾਇਣ ਤੇ ਮਹਾਭਾਰਤ ਦੀ ਕਥਾ ਜਿਹੜੇ ਪੰਡਤ ਲੋਕ ਸੁਣਾਇਆ ਕਰਦੇ ਸੀ। ਪਰ ਇੱਕ ਫੌਜੀ ਵੀਰ ਮੇਰੀ ਮਾਤਾ ਦੇ ਪਾਸ, ਮੇਰੇ ਪਿਤਾ ਜੀ ਦੇ ਪਾਸ ਆਇਆ ਕਰਦਾ ਸੀ।
ਉਹ ਗੁਰੂ ਨਾਨਕ ਮਹਾਰਾਜ ਜੀ ਦੀਆਂ ਸਾਖੀਆਂ, ਕਦੇ ਗੁਰੂ ਅੰਗਦ ਦੇਵ ਮਹਾਰਾਜ ਦੀਆਂ ਸਾਖੀਆਂ, ਦਸਾਂ ਗੁਰੂਆਂ ਦੀਆਂ ਸਾਖੀਆਂ, ਸ਼ਹੀਦਾਂ ਦਾ ਇਤਿਹਾਸ ਸੁਣਾਇਆ ਕਰਦਾ ਸੀ। ਪਰ ਮੇਰਾ ਬਚਪਨ ਸੀ, ਪਰ ਮੇਰੇ ਬਚਪਨ ਦੇ ਵਿੱਚ ਗੁਰੂ ਦਾ ਇਤਿਹਾਸ ਉਹ ਜਿਹੜਾ ਸੀ ਘਰੀ ਕਰਿਆ ਜਾ ਰਿਹਾ ਸੀ। ਤੇ ਜਿਸ ਸਮੇਂ ਸਾਧ ਸੰਗਤ ਜੀ, ਕਹਿੰਦਾ ਮੈਂ ਦਸ ਜਮਾਤਾਂ ਔਰ ਪਾਸ ਕੀਤੀਆਂ, ਪਰ ਗੁਰੂ ਗੁਰੂ ਜਪਦਿਆਂ ਹੀ ਕੀਤੀਆਂ। ਐਸਾ ਸਮਾਂ ਆਇਆ, ਇਲਾਕੇ ਦੇ ਵਿੱਚ ਹੜ੍ਹ ਆਇਆ। ਹੜ੍ਹ ਆ ਕਾਰਨ ਦੇ ਵਿੱਚ ਲੋਕਾਂ ਦੀ ਫਸਲ ਮਾਰੀ ਗਈ। ਮੇਰੇ ਪਿਤਾ ਜੀ ਨੂੰ ਲੋਕਾਂ ਨੇ ਆਖਿਆ ਸ਼ਿੱਬੂ ਮੱਲ ਨੂੰ ਕਿ ਸ਼ਿੱਬੂ ਮੱਲ ਜੀ, ਸਾਡੀ ਬੇਨਤੀ ਨੂੰ ਪ੍ਰਵਾਨ ਕਰੋ, ਤੁਹਾਡੇ ਕੋਲ ਬਹੁਤ ਚੀਜ਼ਾਂ ਨੇ ਤੇ ਸਾਨੂੰ ਉਧਾਰੀਆਂ ਦਿੱਤੀਆਂ ਜਾਣ। ਭਾਈ ਸ਼ਿੱਬੂ ਮੱਲ ਨੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਸੀ, ਜੋ ਬੀਜਣ ਵਾਲੀਆਂ ਵਸਤੂਆਂ ਸੀ, ਉਹ ਉਧਾਰ ਦਿੱਤੀਆਂ ਗਈਆਂ। ਪਰ ਜਦੋਂ ਸਮਾਂ ਆਇਆ ਤੇ ਲੋਕ ਪਲਟ ਗਏ। ਇਹ ਗੱਲ ਭਗਤ ਪੂਰਨ ਸਿੰਘ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਸੀ ਕਿ ਤੇਰਾ ਔਰ ਜਨਮ ਕਿਸ ਤਰ੍ਹਾਂ ਦਾ ਸੀ, ਤੇ ਉਹਨੇ ਆਖਿਆ ਸੀ ਛੋਟੇ ਸਾਹਿਬਜ਼ਾਦਿਆਂ ਵਰਗਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਵਰਗਾ। ਉਹ ਲਿਖਦੇ ਸਨ ਕਿ ਸਾਡੇ ਘਰ ਵਿੱਚ ਕੋਈ ਵੀ ਕਿਸੇ ਗੱਲ ਦੀ ਕਮੀ ਨਹੀਂ ਸੀ, ਪਰ ਜਦੋਂ ਹੜ੍ਹ ਆਉਣ ਦੀ ਕਾਰਨ ਲੋਕਾਂ ਨੇ ਸਾਡੀ ਜਿਹੜੀ ਸਾਰੀ ਜਾਇਦਾਦ ਸੀ, ਜੋ ਸਾਡੀ ਵਸਤੂਆਂ ਸੀ, ਉਹ ਹੜੱਪ ਕਰ ਲਈਆਂ। ਪਰ ਸਮਾਂ ਆਇਆ ਕਿ ਮੇਰੇ ਪਿਤਾ ਜੀ ਸ਼ਿੱਬੂ ਮੱਲ ਸੱਚਖੰਡ ਔਰ ਪਿਆਨਾ ਕਰ ਗਏ। ਮੇਰੇ ਸਤਿਕਾਰਯੋਗ ਮਾਤਾ ਜੀ ਨੂੰ ਪੀਹਣਾ ਤੇ ਕੱਤਣਾ ਲੋਕਾਂ ਦੇ ਘਰਾਂ ਵਿੱਚ ਪਿਆ, ਲੋਕਾਂ ਦੇ ਘਰ ਵਿੱਚ ਪੋਚਾ ਵੀ ਫੇਰਨਾ ਪਿਆ, ਲੋਕਾਂ ਦੇ ਘਰ 'ਚ ਲੀੜੇ ਵੀ ਧੋਣੇ ਪਏ। ਜੋ ਪੀਹਣਾ ਕੱਤਣਾ, ਸਖਤ ਮਿਹਨਤ ਕੀਤੀ ਮੇਰੀ ਮਾਤਾ ਜੀ ਨੇ। ਪਰ ਕਈ ਵਾਰ ਭਗਤ ਜੀ ਕਹਿੰਦੇ ਨੇ ਕਿ ਘਰ ਦੇ ਵਿੱਚ ਔਰ ਭੁੱਖੇ ਵੀ ਔਰ ਸੌਣਾ ਪਿਆ। ਇਸ ਤਰ੍ਹਾਂ ਵੀ ਸਮਾਂ ਬੀਤਦਾ ਗਿਆ, ਪਰ ਜਿਨ੍ਹਾਂ ਨੂੰ ਉਧਾਰ ਦਿੱਤਾ ਸੀ, ਪਰ ਉਹ ਲੋਕ ਸਾਡੀ ਗਰੀਬੀ ਵੇਖ ਕੇ ਮਜ਼ਾਕ ਉਡਾਉਂਦੇ ਨੇ, ਪਰ ਉਧਾਰ ਜਿਹੜਾ ਲਿਆ ਸੀ ਉਹ ਦੇਣਾ ਨਹੀਂ ਸੀ ਚਾਹੁੰਦੇ। ਸਮਾਂ ਇਹੋ ਜਿਹਾ ਆਇਆ, ਇੱਕ ਦਿਨ ਘਰ ਦੇ ਵਿੱਚੋਂ ਮਜਬੂਰ ਹੋ ਕੇ ਸਾਨੂੰ ਘਰ ਦੇ ਵਿੱਚੋਂ ਜਿਹੜਾ ਸੀ ਨਿਕਲਣਾ ਪੈ ਗਿਆ। ਇੱਕ ਮੰਦਰ ਹੈ ਲੁਧਿਆਣੇ ਦੇ ਵਿੱਚ, ਉੱਥੇ ਸ਼ਿਵਜੀ ਮਹਾਰਾਜ ਦੀ ਮੂਰਤੀ ਸੀ, ਸਰੋਵਰ ਸੀ, ਸਰੋਵਰ ਦੇ ਕੰਢੇ ਸੀ ਉਹ। ਤੇ ਭਗਤ ਜੀ ਹਿੰਦੂ ਧਰਮ ਦੇ ਨਾਲ ਬੜਾ ਸੰਬੰਧ ਰੱਖਦੇ ਸਨ। ਉਹਨਾਂ ਨੇ ਵੇਖਿਆ ਕਿ ਇਹ ਮੂਰਤੀ ਨੂੰ ਬੜਾ ਹੀ ਜੰਗਾਲ ਪਿਆ ਹੈ। ਉਹਨਾਂ ਨੇ ਬੁਰਸ਼ ਦੇ ਨਾਲ ਇੰਨੀ ਕੁ ਜਿਹੜੀ ਮੂਰਤੀ ਲਿਸ਼ਕਾ ਦਿੱਤੀ, ਸੋਹਣੀ ਬਣਾ ਦਿੱਤੀ। ਮੰਦਰ ਦਾ ਜਿਹੜਾ ਸੀ ਉਹ ਪੁਜਾਰੀ ਆਇਆ। ਮੰਦਰ ਦੇ ਪੁਜਾਰੀ ਨੇ ਆਖਿਆ ਸੰਗਤਾਂ ਨੂੰ, ਵੇਖੋ ਇੱਕ ਇੱਕ ਕਿਹੋ ਜਿਹਾ ਬੱਚਾ ਆਇਆ ਹੈ ਕਿ ਜਿਨੇ ਆਣ ਕੇ ਏਡੀ ਵਧੀਆ ਮੂਰਤੀ ਦੀ ਸੇਵਾ ਕਰਤੀ ਹੈ, ਸ਼ਿੰਗਾਰ ਦਿੱਤੀ ਹੈ। ਉਹ ਮੰਦਰ ਦਾ ਪੁਜਾਰੀ ਇੱਕ ਵਾਰ ਨਹੀਂ, ਦੋ ਵਾਰ ਆਇਆ ਤੇ ਭਗਤ ਜੀ ਭੇਟ ਜੀ ਭਗਤ ਜੀ ਢਿੱਡੋਂ ਭੁੱਖੇ ਸਨ। ਜਦੋਂ ਇੱਕ ਵੱਜਾ, ਉੱਥੇ ਮਜ਼ਦੂਰ, ਉੱਥੇ ਮਿਸਤਰੀ ਕੰਮ ਕਰਦੇ ਸਨ ਤੇ ਜਦੋਂ ਭਗਤ ਜੀ ਨੂੰ ਪਤਾ ਲੱਗਾ ਵੀ ਲੰਗਰ ਛਕਣ ਲੱਗੇ ਨੇ, ਪ੍ਰਸ਼ਾਦਾ ਵਰਤਣ ਲੱਗਾ ਹੈ, ਤੇ ਇਹ ਵੀ ਟਾਟ ਤੇ ਬੈਠ ਗਿਆ। ਮੰਦਰ ਦੇ ਪੁਜਾਰੀ ਨੇ ਆਖਿਆ, ਕਾਕਾ ਤੂੰ ਉੱਠ ਖਲੋ, ਤੈਨੂੰ ਇੱਥੋਂ ਰੋਟੀ ਨਹੀਂ ਮਿਲ ਸਕਦੀ। ਭਗਤ ਜੀ ਕਹਿੰਦੇ ਕਿ ਮੈਂ ਤਾਂ ਮੂਰਤੀ ਦੀ ਸੇਵਾ ਕੀਤੀ ਹੈ। ਤੇ ਪੰਡਤ ਕਹਿਣ ਲੱਗਾ, ਤੂੰ ਰੋਟੀ ਦੇ ਬਦਲੇ ਸੇਵਾ ਕੀਤੀ ਹੈ, ਤੂੰ ਮੰਦਰ ਵਿੱਚ ਬੈਠ ਕੇ ਆਰਤੀ ਕਰ ਸਕਦਾ ਹਾਂ, ਸ਼ੰਖ ਵਜਾ ਸਕਦਾ ਹਾਂ, ਹੋਰ ਸੇਵਾ ਕਰ ਸਕਦਾ ਹਾਂ, ਪਰ ਰੋਟੀ ਦਾ ਪ੍ਰਬੰਧ ਨਹੀਂ ਹੋ ਸਕਦਾ। ਕਹਿੰਦੇ ਉਸੇ ਮੰਦਰ ਉਸੇ ਮੰਦਰ ਦੇ ਪੁਜਾਰੀ ਨੇ ਉਹਨਾਂ ਨੂੰ ਉਸੇ ਵੇਲੇ ਉਂਗਲੋਂ ਫੜ ਕੇ, ਬਾਹੋਂ ਫੜ ਕੇ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ। ਹੁਣ ਭਗਤ ਜੀ ਕਈਆਂ ਦਿਨਾਂ ਦੇ ਭੁੱਖੇ ਸਨ, ਪਰ ਪ੍ਰਸ਼ਾਦਾ ਨਹੀਂ ਸੀ ਮਿਲਦਾ ਪਿਆ। ਉੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਵਿੱਤਰ ਸਥਾਨ ਹੈ, ਗੁਰਦੁਆਰਾ ਅਰੇਰੂ ਸਾਹਿਬ। ਜਿਸ ਵੇਲੇ ਭਗਤ ਜੀ ਦਰਸ਼ਨ ਦੀਦਾਰ ਕਰਨ ਵਾਸਤੇ ਗਏ, ਅੱਗੇ ਗੁਰੂ ਕਾ ਸਿੱਖ ਇੱਕ ਬਰਛਾ ਲੈ ਕੇ ਸਿੰਘ ਖਲੋਤਾ ਹੋਇਆ ਸੀ ਤੇ ਕਹਿਣ ਲੱਗਾ, ਭਾਈ ਮੱਥਾ ਬਾਅਦ ਚ ਟੇਕਿਓ, ਪਹਿਲਾਂ ਗੁਰੂ ਕੇ ਲੰਗਰ ਵਿੱਚੋਂ ਲੰਗਰ ਛਕ ਕੇ ਜਾਓ। ਭਗਤ ਜੀ ਕਹਿੰਦੇ ਬੜਾ ਮਨ ਖੁਸ਼ ਹੋਇਆ ਜਦੋਂ ਉਸ ਗੁਰੂ ਕੇ ਸੇਵਾਦਾਰ ਦੇ ਪਾਸੋਂ ਇਹ ਗੱਲ ਸੁਣੀ। ਉਸ ਸਮੇਂ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਸ ਸਮੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰ ਕੀਤੇ। ਦਰਸ਼ਨ ਦੀਦਾਰ ਕਰਨ ਤੋਂ ਬਾਅਦ ਵਿੱਚ ਮੈਂ ਲੰਗਰ ਛਕਿਆ ਔਰ ਭਗਤ ਜੀ ਦੱਸਦੇ ਨੇ ਕਿ ਮੈਨੂੰ ਗਰਮ ਗਰਮ ਪ੍ਰਸ਼ਾਦਾ ਮਿਲਿਆ, ਗਰਮ ਗਰਮ ਦਾਲ ਮਿਲੀ, ਮਿੱਠੇ ਚੌਲ ਮਿਲੇ, ਨਾਲ ਦਹੀਂ ਭੱਲੇ ਮਿਲੇ ਤੇ ਮੇਰਾ ਮਨ ਨੇ ਆਖਿਆ ਇੱਥੇ ਹੀ ਰੱਬ ਬੈਠਾ ਹੈ, ਇੱਥੇ ਹੀ ਖੁਦਾ ਬੈਠਾ ਹੈ। ਭਗਤ ਜੀ ਚੱਲਦੇ ਚੱਲਦੇ ਫਿਰ ਕਿਵੇਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ। ਇੱਥੇ ਆਣ ਕੇ ਉਹਨਾਂ ਨੇ ਸੇਵਾ ਜਿਹੜੀ ਗੁਰੂ ਕੇ ਲੰਗਰ ਦੀ ਆਰੰਭ ਕਰ ਦਿੱਤੀ। ਗੁਰਦੁਆਰਾ ਛੇਹਰਟਾ ਸਾਹਿਬ ਦੀ ਧਰਤੀ ਤੇ ਵੀ ਉਹਨਾਂ ਸੇਵਾ ਕੀਤੀ। ਆਖਿਰ ਭਗਤ ਜੀ ਨਨਕਾਣਾ ਸਾਹਿਬ ਦੀ ਧਰਤੀ ਤੇ ਕਿਵੇਂ ਗਏ ਤੇ ਸਾਧ ਸੰਗਤ ਜੀ, ਜੋ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਫੇਰ ਖੁੱਲ੍ਹੀਆਂ ਵਿਚਾਰਾਂ ਕਰਾਂਗੇ ਕਿ ਸਾਧ ਸੰਗਤ ਜੀ, ਲੋਕ ਕਹਿੰਦੇ ਸੀ ਕਿ ਪੰਦਰਾਂ ਹੀ ਭਗਤ ਸਨ, ਹੋਰ ਭਗਤ ਸਨ, ਪਰ ਅੱਜ ਦੇ ਕਲਯੁਗ ਦੇ ਸਮੇਂ ਵਿੱਚ ਕੋਈ ਭਗਤ ਨਹੀਂ ਹੋ ਸਕਦਾ, ਕੋਈ ਅੱਧਾ ਭਗਤ ਨਹੀਂ, ਔਰ ਭਗਤ ਪੂਰਨ ਸਿੰਘ ਪੂਰੇ ਭਗਤ ਹੋਏ ਸਨ। ਜੇ ਕਿਸੇ ਔਰਤ ਨੇ ਆਖਿਆ, ਬਾਬਾ ਜੀ ਮੇਰੇ ਨਾਲ ਸ਼ਾਦੀ ਕਰਾ ਲਓ, ਤੇ ਬਾਬਾ ਜੀ ਤਾਂ ਵੀ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਜਾਂ ਪਿਆਰਿਆਂ ਕੋ ਅੰਮ੍ਰਿਤ ਛਕਿਆ ਸੀ ਤੇ ਭਗਤ ਪੂਰਨ ਸਿੰਘ ਨੇ ਉਹਨਾਂ ਨੂੰ ਧੀਆਂ ਵਾਲਾ ਔਰ ਭੈਣਾਂ ਵਾਲਾ ਸਤਿਕਾਰ ਦੇਣ ਵਾਲੇ ਔਰ ਭਗਤ ਪੂਰਨ ਸਿੰਘ ਸਨ। ਤੇ ਸਾਧ ਸੰਗਤ ਜੀ, ਉਹ ਉਹਨਾਂ ਬੱਚਿਆਂ ਦੀ ਸੇਵਾ ਕਰਨੀ ਜਿਨ੍ਹਾਂ ਦੇ ਕੋਲੋਂ ਬਦਬੂ ਆਉਂਦੀ ਸੀ, ਆਪਾਂ ਉਹਨਾਂ ਨੂੰ ਵੇਖਣ ਵਾਸਤੇ ਤਿਆਰ ਨਹੀਂ। ਤੇ ਭਗਤ ਜੀ ਉਹਨਾਂ ਦੀ ਖਾਤਰ ਸਾਧ ਸੰਗਤ ਜੀ ਬਾਟਾ ਫੜ ਕੇ ਔਰ ਮੰਗਦੇ ਫਿਰਦੇ ਸਨ। ਔਰ ਪੱਤਰਕਾਰ ਨੇ ਵੀਰ ਨੇ ਪੁੱਛਿਆ ਕਿ ਭਗਤ ਜੀ, ਉਦੋਂ ਤੁਸੀਂ ਰੋਏ ਹੋਵੋਗੇ ਜਦੋਂ ਤੁਹਾਨੂੰ ਘਰ ਵਿੱਚੋਂ ਭੁੱਖ ਤੋਂ ਤੰਗ ਆ ਕੇ ਨਿਕਲਣਾ ਪਿਆ? ਕਹਿਣ ਲੱਗੇ, ਉਦੋਂ ਵੀ ਨਹੀਂ ਰੋਏ। ਔਰ ਪੱਤਰਕਾਰ ਵੀਰ ਨੇ ਪੁੱਛਿਆ, ਭਗਤ ਜੀ ਤੁਸੀਂ ਉਦੋਂ ਰੋਏ ਹੋਵੋਗੇ ਕਿ ਜਦੋਂ ਮੰਦਰ ਦੇ ਪੁਜਾਰੀ ਨੇ ਤੁਹਾਨੂੰ ਬਾਹਰ ਕੱਢ ਦਿੱਤਾ ਪੰਗਤ ਵਿੱਚੋਂ? ਕਹਿਣ ਲੱਗੇ, ਉਦੋਂ ਵੀ ਨਹੀਂ ਰੋਏ। ਤੇ ਭਗਤ ਜੀ ਨੂੰ ਭਗਤ ਪੱਤਰਕਾਰ ਵੀਰ ਨੇ ਪੁੱਛਿਆ ਕਿ ਰੋਏ ਕਦੋਂ? ਤੇ ਕਹਿੰਦੇ ਅਰੋਏ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਚਾਰ ਜੂਨ ਨੂੰ ਪਾਪੀਆਂ ਨੇ ਸੱਚਖੰਡ ਹਰਿਮੰਦਰ ਸਾਹਿਬ ਦੀ ਧਰਤੀ ਤੇ ਹਮਲਾ ਕੀਤਾ, ਉਦੋਂ ਤੇ ਜ਼ਰੂਰ ਅੱਥਰੂ ਨਿਕਲੇ, ਬੜਾ ਰੋਏ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹ ਕੇ ਢੇਰੀ ਕਰ ਦਿੱਤਾ ਗਿਆ, ਜਦੋਂ ਬੇਦੋਸ਼ ਲੋਕਾਂ ਨੂੰ ਜਿਹੜੀ ਸਾਡੀ ਭਾਰਤੀ ਸਰਕਾਰ ਹੈ ਗੋਲੀਆਂ ਦੇ ਨਾਲ ਬੇਦੋਸ਼ ਲੋਕਾਂ ਨੂੰ ਭੁੰਨ ਦਿੱਤਾ ਗਿਆ ਕਿ ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀ, ਕਿ ਜਿਹੜੇ ਲੋਕ ਜਿਹੜੀਆਂ ਸੰਗਤਾਂ ਸੱਚਖੰਡ ਹਰਿਮੰਦਰ ਸਾਹਿਬ ਦੀ ਦਰਸ਼ਨ ਕਰਨ ਵਾਸਤੇ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਹੀਦੀ ਪੁਰਬ ਮਨਾਉਣ ਵਾਲੇ ਸੀ, ਉਹਨਾਂ ਛੋਟੇ-ਛੋਟੇ ਬੱਚਿਆਂ ਨੂੰ, ਛੋਟੀਆਂ ਜੋ ਨਿੱਕੀਆਂ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਕੋਹ ਕੋਹ ਕੇ ਔਰ ਜ਼ਾਲਮ ਸਰਕਾਰ ਨੇ ਜਿਹੜੀ ਬਹੁਤ ਜ਼ਿਆਦਾ ਅਤਿਆਚਾਰ ਕੀਤੀ ਹੈ ਕਿ ਜੇ ਨਿਰਦੋਸ਼ ਲੋਕ ਜਿਹੜੇ ਸਨ ਉਹ ਬਹੁਤ ਸਾਰੇ ਮਾਰੇ ਗਏ। ਤੇ ਭਗਤ ਜੀ ਕਹਿੰਦੇ ਸਾਡੇ ਕੋਲ ਜਰਿਆ ਹੀ ਨਹੀਂ ਗਿਆ, ਕਰ ਕੁਝ ਨਹੀਂ ਸਕਦੇ, ਪਰ ਸਾਡਾ ਅਸੀਂ ਪੱਤਰਕਾਰ ਜੀ ਉਦੋਂ ਰੋਏ ਹਾਂ। ਤੇ ਸਾਧ ਸੰਗਤ ਜੀ, ਅੱਜ ਉਹ ਦਿਨ ਹੈ ਕਿ ਜਿਸ ਦਿਨ ਪੰਜ ਵਜੇ ਜਿਹੜਾ ਸੀ ਸੱਚਖੰਡ ਹਰਿਮੰਦਰ ਸਾਹਿਬ ਦੀ ਧਰਤੀ ਉੱਤੇ ਜਿਹੜੇ ਤੋਪਾਂ ਦੇ ਟੈਂਕਾਂ ਦੇ ਨਾਲ ਜਿਹੜਾ ਫਾਇਰ ਖੋਲ੍ਹ ਦਿੱਤਾ ਗਿਆ ਤੇ ਤਿੰਨ ਚਾਰ ਦਿਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਡਟ ਕੇ ਮੁਕਾਬਲਾ ਕੀਤਾ। ਇਹ ਲੋਕ ਕਹਿੰਦੇ ਸਨ ਕਿ ਬਾਬਾ ਦੀਪ ਸਿੰਘ ਸਾਹਿਬ ਇੰਨਾ ਚਿਰ ਨਹੀਂ ਸੀ ਲੜ ਸਕਦਾ, ਚਮਕੌਰ ਸਾਹਿਬ ਦੀ ਜੰਗ ਇੰਨਾ ਚਿਰ ਨਹੀਂ ਸੀ ਹੋ ਸਕਦੀ, ਪਰ ਜਿੰਨਾ ਚਿਰ ਤੱਕ ਤੁਸੀਂ ਦੱਸਦੇ ਜੀ। ਤੇ ਸਾਧ ਸੰਗਤ ਜੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਭਾਈ ਸੁਖਦੇਵ ਸਿੰਘ ਜੀ, ਜਨਰਲ ਭਾਈ ਸੁਖਦੇਵ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਬਾਕੀ ਵੀ ਜਿਨ੍ਹਾਂ ਨੇ ਸੱਚਖੰਡ ਹਰਿਮੰਦਰ ਸਾਹਿਬ ਦੀ ਧਰਤੀ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਸਾਧ ਸੰਗਤ ਜੀ ਹਰ ਸਾਲ ਔਰ ਯਾਦ ਕੀਤਾ ਜਾਂਦਾ ਹੈ। ਤੇ ਜਿਹੜੇ ਲੋਕ ਸਾਧ ਜਿਹੜੇ ਸਾਧ ਸੰਗਤ ਜਿਹੜੇ ਲੋਕ ਉਸ ਸਮੇਂ ਹੱਥ ਖੜੇ ਕਰਕੇ ਔਰ ਗਦਾਰੀ ਕਰਕੇ ਆਏ ਤੇ ਸਾਧ ਸੰਗਤ ਜੀ ਉਹਨਾਂ ਨੂੰ ਆਜ਼ਾਦ ਨਹੀਂ ਕੀਤਾ ਜਾਂਦਾ। ਜਿਵੇਂ ਮੇਰੇ ਨਗਰ ਦੇ ਸਰਦਾਰ ਮੁਖਤਾਰ ਸਿੰਘ ਪੰਡੋਰੀ ਦੇ ਸਾਧ ਸੰਗਤ ਜੀ, ਜਿਨ੍ਹਾਂ ਨੇ ਉਹਨਾਂ ਨੇ ਵੀ ਇਸੇ ਹੀ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਤੇ ਸਾਧ ਸੰਗਤ ਜੀ ਉਹਨਾਂ ਨੂੰ ਵੀ ਹਰ ਸਾਲ ਯਾਦ ਕੀਤਾ ਜਾਂਦਾ ਹੈ। ਅੱਜ ਵੀ ਸਰਦਾਰ ਮੁਖਤਾਰ ਸਿੰਘ ਦਾ ਉਥੇ ਸੱਚਖੰਡ ਅਜਾਇਬ ਘਰ ਸਾਹਿਬ ਦੀ ਧਰਤੀ ਤੇ ਸਾਧ ਸੰਗਤ ਜੀ ਇੱਕ ਬੋਰਡ ਲੱਗਾ ਹੋਇਆ ਹੈ, ਉਹਦਾ ਵੀ ਉਹਨਾਂ ਨੇ ਵੀ ਸ਼ਹੀਦੀ ਇਸੇ ਤਰ੍ਹਾਂ ਔਰ ਪ੍ਰਾਪਤ ਕੀਤੀ ਹੈ। ਆਪ ਅੱਜ ਸਾਧ ਸੰਗਤ ਜੀ ਉਹ ਦਿਨ ਹੈ ਕਿ ਜੋ ਅੱਜ ਦੇ ਦਿਨ ਬਹੁਤ ਵੱਡਾ ਕਹਿਰ ਹੋਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਜ਼ਾਲਮ ਢਾਹ ਰਹੇ ਸਨ, ਅੱਗੋਂ ਗੁਰੂ ਕੇ ਸਿੱਖਾਂ ਨੇ, ਗੁਰੂ ਕੇ ਸਿੰਘਾਂ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਜੇ ਸਾਧ ਸੰਗਤ ਜੀ ਪੂਰੇ ਸ਼ਹੀਦ ਹੋਏ ਨੇ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਹੋਏ ਨੇ, ਜੇ ਪੂਰੇ ਭਗਤ ਹੋਏ ਨੇ ਇਸ ਵੀਹਵੀਂ ਸਦੀ ਦੇ ਵਿੱਚ ਤੇ ਸਾਧ ਸੰਗਤ ਜੀ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਹੋ ਸਕਦੇ ਸਨ। ਭੁੱਲਾਂ ਚੁੱਕਾਂ ਦੀ ਮਾਫੀ ਸਾਧ ਸੰਗਤ ਜੀ, ਦਾਸ ਔਰ ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਕਰਕੇ ਹੋਵਾਂਗੇ, ਮਾਫ ਕਰਨਾ। ਤੇ ਸਾਧ ਸੰਗਤ ਜੀ ਆਪਾਂ ਇਹੋ ਹੀ ਜੋ ਭਗਤ ਜੀ ਦੀ ਜੀਵਨੀ ਆਪਾਂ ਸੰਗਤਾਂ ਦੇ ਤੱਕ ਔਰ ਦੱਸਦੇ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।